ਸਾਈਂ ਬਾਬਾ ਪੁੱਟਨ ਸ਼ਾਹੀ ਕਿਰਪਾ ਦੇ ਨਾਲ ਜਿਹੜੇ ਹਰ ਸਾਲ ਤੀਆਂ ਦੇ ਵਿਆਹ ਜਿਹੜੇ ਆਨੰਦ ਕਾਰਜ ਨੇ ਉਹ ਕੀਤੇ ਜਾਂਦੇ ਉਹ ਸਾਈਂ ਗੁਰਪ੍ਰੀਤ ਸ਼ਾਹ ਜੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਅਮਰੀਕ ਸਿੰਘ ਜੀ ਵੱਲੋਂ ਸਾਰੇ ਸਮੂੱਚੇ ਸਾਡੀ ਸਹੋਤਾ ਫੈਮਿਲੀ ਵੱਲੋਂ ਇਹ ਸਾਰੇ ਜਿਹੜੇ ਵਿਆਹ ਸੀ ਉਹ ਕੀਤੇ ਜਾਂਦੇ ਸੀ ਸਰ ਅਨੁਸਾਰੀ ਸਦਾ ਮਿਲਿਆ ਬਹੁਤ ਬਹੁਤ ਵਧੀਆ ਲਾਵਾ ਫੇਰੇ ਹੋਏ ਆ ਸਾਰਾ ਕੁਝ ਮਿਲਿਆ ਜਿਤਨਾ ਘਰ ਵਿੱਚ ਮੌਲ ਹੁੰਦਾ ਉਦਾਂ ਇੱਥੇ ਚੱਲਿਆ ਜਾ ਰਿਹਾ ਹੈ ਤਾਂ ਚੀਜ਼ੇ ਖਰਾਬ ਦੀਦਾ ਤਾਂ ਬਹੁਤ ਵੱਡੀ ਬਹੁਤ ਵੱਡੀ ਇਹਦਾ 11 ਨਵੰਬਰ ਹੁੰਦੀ ਹੈ 11 ਨਵੰਬਰ ਨੂੰ ਹਰ ਸਾਲ ਦੀ ਤਰ੍ਹਾਂ ਆਪਾਂ ਬੁੱਢਣ ਸ਼ਾਦੀ ਕਿਰਪਾ ਦੇ ਨਾਲ ਅਸੀਂ ਇਹ ਮੇਲੇ ਕਰਾਏ ਜਾਂਦੇ ਔਰ ਸਾਡੀਆਂ ਪੂਰੀਆਂ ਫੈਮਲੀਆਂ ਵੱਲੋਂ ਇਹ ਪੂਰਾ ਸੰਯੋਗ ਦੇ ਕੇ ਸਾਥ ਦੇ ਕੇ ਫਿਰ ਇਹ ਧੀਆਂ ਨੂੰ ਤੋਰਿਆ ਜਾਂਦਾ ਤੁਸੀਂ ਦੇਖ ਸਕਦੇ ਹੋ ਕਿ ਹੁਣ ਵੀ ਸਾਰਾ ਜਿੰਨੀਆਂ ਵੀ ਸਾਡੀਆਂ ਫੈਮਲੀਆਂ ਸੀ ਸਾਡੇ ਪ੍ਰਾਸੀ ਸਾਰੇ ਨਾਲ ਖੜਕੇ ਫਿਰ ਇਹਨਾਂ ਭੈਣਾਂ ਨੂੰ ਆਪਾਂ ਤੋਰ ਰਹੇ ਹਾਂ ਤੇ ਅੱਜ 11 11ਵੇਂ ਮਹੀਨੇ ਦੀ 12 ਤਰੀਕ ਨੂੰ ਪਿੰਡ ਇਬਨਕਲਾ ਵਿਖੇ ਜ਼ਿਲ੍ਹਾ ਅੰਮ੍ਰਿਤਸਰ ਇਹ ਬਾਬਾ ਬੁੱਢਣਸ਼ਾਹੀ ਦਾ ਮੇਲਾ ਬੜੀ ਧੁੰਮਤਾਂ ਨਾਲ ਬਣਾਇਆ ਜਾਂਦਾ ਹੈ ਇਹਨਾਂ ਦੇ ਸੰਬੰਧ ਵਿੱਚ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਜਾਂਦੇ ਨੇ ਤੇ ਬਾਬਾ ਬੁੱਢਣਸ਼ਾਹੀ ਜੋ ਕੁਝ ਕਰਾ ਰਹੇ ਨੇ ਕਰੇ ਕਰਾਵੇ ਆਪੇ ਆਪ ਮਨਸ ਕੇ ਕਿਛਣੀ ਹੱਥ ਸਭ ਕੁਝ ਸਾਈਂ ਦੀ ਆਪ ਕਰਾ ਰਹੇ ਨੇ ਕਰਾਮੀ ਕਿਸੇ ਦੇ ਮੈਰਿਜ ਹੁੰਦੇ ਆ ਉਹ ਸਾਨੂੰ ਬਿਲਕੁਲ 2 ਮਹੀਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਅਸੀਂ ਪੈਨਾ ਦੀਆਂ ਜਿਹੜੀਆਂ ਮੈਰਿਜਾਂ ਆ ਆਨੰਦ ਕਾਰਜ ਆ ਜੇ ਅਸੀਂ ਕਿਉਂਕਿ ਅਸੀਂ ਵੀ ਹੋਰ ਉਪਰਾਲੇ ਕਰਨੇ ਹੁੰਦੇ ਸਾਰਿਆਂ ਦੇ ਨਾਲ ਨਾਲ ਪਿਛਲੇ ਸਾਲ ਦੀ 525 ਦੀਆਂ ਸਾਧੀਆਂ ਸੀ ਐਤਕੀ ਵੀ 5 ਪੰਜ ਹੀ ਬੱਚੀਆਂ ਦੀਆਂ ਸਾਧੀਆਂ ਹੋ ਸਕੀਆਂ ਨੇ ਉਪਰਾਲੇ ਤੇ ਬਹੁਤ ਵੱਡਾ ਹੁੰਦਾ ਹੈ ਪਰ ਇਸ ਸੰਜੋਗ ਸੰਗਤਾਂ ਦਾ ਬਹੁਤ ਜ਼ਿਆਦਾ ਹੈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਦਾਸਨੀ ਸੋਹਤਾ ਜਿਸ ਤਰ੍ਹਾਂ ਕਿ ਸਾਡੇ ਵੱਲੋਂ ਬਿਲਕੁਲ ਸੋਹਤਾ ਫੈਮਲੀ ਵੱਲੋਂ ਇਹ ਸਾਰੇ ਸਾਈਂ ਬਾਬਾ ਪੁੱਟਨ ਸ਼ਾਹੀ ਕਿਰਪਾ ਦੇ ਨਾਲ ਜਿਹੜੇ ਹਰ ਸਾਲ ਤੀਆਂ ਦੇ ਵਿਆਹ ਜਿਹੜੇ ਆਨੰਦ ਕਾਰਜ ਨੇ ਉਹ ਕੀਤੇ ਜਾਂਦੇ ਉਹ ਸਾਈਂ ਗੁਰਪ੍ਰੀਤ ਸ਼ਾਹੀ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਅਮਰੀਕ ਸਿੰਘ ਜੀ ਵੱਲੋਂ ਸਾਰੇ ਸਮੂੱਚੇ ਸਾਡੀ ਸੋਹਤਾ ਫੈਮਲੀ ਵੱਲੋਂ ਇਹ ਸਾਰੇ ਜਿਹੜੇ ਵਿਆਹ ਸੀ ਉਹ ਕੀਤੇ ਜਾਂਦੇ ਸੀ ਔਰ ਤੁਸੀਂ ਦੇਖਿਆ ਕਿ ਕਿੰਨੀਆਂ ਬਾਤ ਚੜ੍ਹ ਕੇ ਸੰਗਤਾਂ ਦੇ ਵਿੱਚ ਰੌਣਕਾਂ ਸੀ ਔਰ ਖਾਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਉਹ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਹਰ ਇੱਕ ਸੰਜੋਗ ਦੇ ਨਾਲ ਸਾਥ ਦਿੱਤਾ ਜਿਸ ਤਰ੍ਹਾਂ ਕਿ ਸਾਡੇ ਚੀਮਾ ਐਡਵੋਕੇਟ ਚੀਮਾ ਸਾਹਿਬ ਸਾਡੇ ਗੋਗ ਭਾਈ ਔਰ ਸਾਡੇ ਸੋਤਾ ਸਾਹਿਬ ਜਿੰਨੇ ਵੀ ਸਾਡੇ ਸਮਸ਼ੇਰ ਜੀ ਜਿੰਨੇ ਵੀ ਸਾਡੀ ਸਮੂਚੀ ਟੀਮ ਹੈਗੀ ਸੀ ਔਰ ਖਾਸ ਕਰਕੇ ਮੀਡੀਆ ਦਾ ਵੀ ਧੰਨਵਾਦ ਕਰਾਂਗੇ ਔਰ ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਢਿੱਲੋ ਜੀ ਨੇ ਜਿन्हने ਨੇ ਫੋਟੋਗ੍ਰਾਫੀ ਦੀ ਜਿਹੜੀ ਸੇਵਾ ਬਾਉ ਕੀਤੀ ਹੈ ਔਰ ਨਾਲ ਤੋਂ ਨਾਲ ਜਿੰਨੇ ਵੀ ਵੀਰ ਸੇਵਾ ਕਰ ਰਹੇ ਨੇ ਚਾਹੀਓ ਲੰਗਰ ਦੀ ਹੈ ਚਾਹੀਓ ਕਿਸੇ ਵੀ ਤਰ੍ਹਾਂ ਦੀ ਸੇਵਾ ਬਾ ਸਾਰਿਆਂ ਨੇ ਤੁਸੀਂ ਦੇਖ ਸਕਦੇ ਹੋ ਕਿਸੇ ਨੇ ਬੈਡਾਂ ਦੀ ਸੇਵਾ ਕੀਤੀ ਹੈ ਕਿਸੇ ਨੇ ਪ੍ਰੈਸਾਂ ਦੀ ਸੇਵਾ ਕੀਤੀ ਹੈ ਕਿ ਹਰ ਚਾਹ ਜਿਥੇ ਕਿ ਇੱਕ ਗਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਸਾਡੇ ਸਮੂਚੀ ਟੀਮ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾਂਦਾ ਕਿ ਹਰ ਸਾਲ ਨਸ਼ਿਆਂ ਤੋਂ ਦੂਰ ਉੱਠ ਕੇ ਅਸੀਂ ਹਰ ਫੈਮਲੀਆ ਨੂੰ ਇਹ ਗੱਲ ਕਹਿਣਾ ਚਾਹੁੰਦੇ ਕਿ ਜਿਸ ਤਰ੍ਹਾਂ ਸੋਹੋਤਾ ਫੈਮਲੀਏ ਸਾਰਾ ਕੁਝ ਕਰਦੀ ਹੈ ਉਸ ਤਰ੍ਹਾਂ ਹੀ ਸਾਰੀਆਂ ਫੈਮਲੀਆ ਉੱਠਣ ਤਾਂ ਜੋ ਹਰ ਇੱਕ ਸੇ ਦਾ ਗਰੀਬ ਦਾ ਭਲਾ ਹੋ ਸਕੇ ਗਰੀਬ ਆਪਣੇ ਘਰ ਚ ਜਿੱਥੇ ਧੀਆਂ ਨੂੰ ਬੋਝ ਸਮਝਿਆ ਜਾਂਦਾ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਧੀਆਂ ਬੋਝ ਨਹੀਂ ਹੁੰਦੀਆਂ ਸਾਡੇ ਘਰ ਦੀਆਂ ਰੌਣਕਾਂ ਵੀ ਹੁੰਦੀਆਂ ਕਿਉਂਕਿ ਇਹ ਸਾਡੀਆਂ ਮਾਵਾ ਹੁੰਦੀਆਂ ਅਹੀਂ ਪਰਜਾਈਆਂ ਹੁੰਦੀਆਂ ਸਾਰੇ ਪੰਨੇ ਆਪਾਂ ਮਤਲਬ ਕਿ ਧੀਆਂ ਦੇ ਨਾਲ ਹੀ ਜਿਹੜਾ ਅੱਗੇ ਵੰਚਾ ਉਹ ਚੱਲਦਾ ਹੈ ਲੇਕਿਨ ਵਾ ਜਿਹੜਾ ਤੁਸੀਂ ਆਨੰਦ ਕਾਰ ਕਰਵਾ ਲਿਆ ਉਹ ਕੱਲੋਂ ਕਿੱਲੇ ਕਰੰਦੇ ਹੋ ਇਹ ਨਹੀਂ ਇਹ ਤੀਸਰਾ ਬਿਲਕੁਲ ਜੀ ਜਿਹੜਾ ਪ੍ਰੋਗਰਾਮ ਸਾਡਾ ਹੋਇਆ ਬਾਬਾ ਬੁੱਢਣ ਸਾਹਿਬ ਦੀ ਕਿਰਪਾ ਦੇ ਨਾਲ ਤੀਸਰਾ ਜਿਹੜਾ ਸਾਡਾ ਪ੍ਰੋਗਰਾਮ ਸੀ ਪਿੰਡ ਇਬਨਕਲਾਂ ਦੇ ਵਿੱਚ ਸਾਡੇ ਬਿਲਕੁਲ ਸਾਰੇ ਸਾਥੀਆਂ ਵੱਲੋਂ ਜਿਹੜਾ ਇਹ ਪ੍ਰੋਗਰਾਮ ਸੀ ਉਹ ਕੀਤਾ ਗਿਆ ਸੀ ਲੋੜਵਾਂ ਪ੍ਰਵਾਰ ਨੇ ਸਾਰੇ ਇਕੱਠੇ ਜੀ ਬਿਲਕੁਲ ਨਹੀਂ ਇਸ ਤਰ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਜਿਸ ਤਰ੍ਹਾਂ ਕਿ ਸਾਡੇ ਕੋਲ ਜਿਹੜਾ ਵੀ ਮਤਲਬ ਆ ਜਾਵੇ ਹਰ ਸਾਲ ਦੇ ਅਸੀਂ ਇਸ ਵਾਰੀ ਵੀ ਉਹ ਅਪੀਲ ਕੀਤੀ ਹੈ ਕਿ ਜਿੰਨੇ ਵੀ ਮੈਰਿਜ ਇਸ ਵਾਰੀ ਅਸੀਂ ਜਦੋਂ ਹੁਣ ਆਨੰਦਕਾਰਜ ਹੋਏ ਨਹੀਂ ਉਹਦੇ ਵਿੱਚ ਵੀ ਅਸੀਂ ਬਿਲਕੁਲ ਦੱਸਿਆ ਕਿ ਆਨੰਦਕਾਰਜਾਂ ਦੇ ਵਿੱਚ ਕਿ ਜਿਸ ਤਰ੍ਹਾਂ ਕਿ ਜਿੱਤਰਾ ਵੀ ਕਿਸੇ ਦੇ ਮੈਰਿਜ ਹੁੰਦੇ ਆ ਉਹ ਸਾਨੂੰ ਬਿਲਕੁਲ 2 ਮਹੀਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ ਤਾਂ ਜੋ ਅਸੀਂ ਪੈਨਾ ਦੀਆਂ ਜਿਹੜੇ ਮੈਰਿਜਾਂ ਆ ਆਨੰਦਕਾਰਜਾਂ ਜੀ ਉਹ ਅਸੀਂ ਕਿਉਂਕਿ ਅਸੀਂ ਵੀ ਹੋਰ ਉਪਰਾਲੇ ਕਰਨੇ ਹੁੰਦੇ ਸਾਰਿਆਂ ਦੇ ਨਾਲ ਨਾਲ ਬਿਲਕੁਲ ਜੀ ਬਿਲਕੁਲ ਜਿਸ ਤਰ੍ਹਾਂ ਦਾ ਵੀ ਉਪਰਾਲਾ ਹੋਏਗਾ ਤੁਹਾਡੇ ਵਰਗੇ ਵੀਰਾਂ ਕਿਉਂਕਿ ਸਾਡੇ ਨਾਲ ਹੋਰ ਵੀ ਵੀਰ ਹੈਗੇ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬਿਲਕੁਲ ਇਹ ਭਾਵੇਂ 21 ਮੈਰਜਾ ਹੋਣ ਚਾਹੀਏ 11ਾ ਹੋਣ ਚਾਹੀਏ 51 ਹੋਣ ਜਿੰਨੇ ਵੀ ਮੈਰਜਾ ਹੋਣਗੀਆਂ ਉਹ ਸਾਡੇ ਨਾਲ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਚਾਹੇ ਉਹ ਹੁਣ ਤੋਂ ਅੱਜ ਤੋਂ ਹੀ ਆਪਣਾ ਨਾਂ ਜਿਹੜਾ 11 ਨਵੰਬਰ ਹੁੰਦੀ ਹੈ 11 ਨਵੰਬਰ ਨੂੰ ਹਰ ਸਾਲ ਦੀ ਤਰ੍ਹਾਂ ਆਪਾਂ ਬੁੱਟਨ ਸ਼ਾਦੀ ਕਿਰਪਾ ਦੇ ਨਾਲ ਅਸੀਂ ਇਹ ਮੇਲੇ ਕਰਾਏ ਜਾਂਦੇ ਔਰ ਸਾਡੀਆਂ ਪੂਰੀਆਂ ਫੈਮਲੀਆਂ ਵੱਲੋਂ ਇਹ ਪੂਰਾ ਸੰਯੋਗ ਦੇ ਕੇ ਸਾਥ ਦੇ ਕੇ ਫਿਰ ਇਹ ਧੀਆਂ ਨੂੰ ਤੋਰਿਆ ਜਾਂਦਾ ਤੁਸੀਂ ਦੇਖ ਸਕਦੇ ਸਾਡੇ ਪ੍ਰਾਸੀ ਸਾਰੇ ਨਾਲ ਖੜਕੇ ਫਿਰ ਇਹਨਾਂ ਪੈਣਾ ਨੂੰ ਆਪਾਂ ਤੋੜ ਰਹੇ ਆ ਬਹੁਤ ਬਹੁਤ ਵਧੀਆ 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 ਵਿਆਹ ਆ ਬਹੁਤ ਬਹੁਤ ਲੜਦਾਸ ਦਾ ਪ੍ਰਾਲੇ ਹੋ ਜਾਈਗੇ ਨੇ ਹਾਂਜੀ ਹੋਣੀ ਚਾਹੀਦੀ ਹੈ ਅਰ ਕੀ ਵੀ ਤੁਹਾਨੂੰ ਇਥੇ ਮਦਦ ਕਿੱਥਾਂ ਦੀ ਸਵਾਰਾ ਮਿਲਿਆ ਕੀ ਕਹੇ ਜਾਉਂਦਾ ਸਾਨੂੰ ਸਾਰੀ ਸੌਦਾ ਮਿਲੀ ਆ ਬਹੁਤ ਬਹੁਤ ਵਧੀਆ ਲਾਵਾ ਫੇਰੇ ਹੋਏ ਆ ਸਾਰਾ ਕੁਝ ਮਿਲਿਆ ਆ ਜਿਤਨਾ ਘਰ ਵਿੱਚ ਮੋਲ ਹੁੰਦਾ ਉਦਾਂ ਇੱਥੇ ਚੱਲਣ ਜੀ ਹਾਂਜੀ ਕੰਡਾ ਫੋਨ ਕਿੱਥੇ ਆ 12 ਕੁ ਜੋੜਿਆਂ ਦਾ ਹਾਂਜੀ ਪੰਜ ਜੋੜੇ ਬਹੁਤ ਹੋ ਦੀਆ ਕਿ ਲੱਗਦਾ ਇਸ ਤਰ੍ਹਾਂ ਦੇ ਪ੍ਰਾਲੇ ਹੋਣੇ ਚਾਹੀਦੇ ਨੇ ਬਹੁਤ ਜ਼ਿਆਦਾ ਕਿ ਲੱਗਦਾ ਜਿਹੜਾ ਮਾਪੇ ਇਸੇ ਦੇਖਿਆ ਲੋੜੋਂ ਨਹੀਂ ਕਾਠਾ ਦਾ ਸਮਰਥਾ ਦੇ ਇਥੇ ਬਿਸ਼ਾਦਾ ਵੀ ਆ ਗਿਆ ਵਾ ਚਾਹ ਪਾਣੀ ਦੀ ਜਾਂ ਸਭ ਨੂੰ ਪਤਾ ਗਿਆ ਕੀ ਕਰਨਾ ਉਹਨਾਂ ਲਈ ਤਾਂ ਇਹ ਚੀਜ਼ ਇੱਕ ਰੱਬ ਦੀ ਦਾਤ ਆ ਬਹੁਤ ਵੱਡੀ ਬਹੁਤ ਵੱਡੀ ਆ ਕਿ ਲੱਗਦਾ ਕਿਤੇ ਕਿਤੇ ਮਾਪਿਓ ਨੂੰ ਵੀ ਵੱਡੀ ਸਪੋਰਟ ਮਿਲਦੀ ਐ ਇਸ ਜਿਹੇ ਕੰਮ ਨਾਲ ਬਹੁਤ ਜ਼ਿਆਦਾ ਅਦੀ ਜੈਸਾਈਆਂ ਦੇ ਸਾਰੇ ਵੀਰਾਂ ਨੂੰ ਤੇ ਦਾਸ ਸੇਵਾਦਾਰ ਬਾਬਾ ਬੁੱਢਣ ਸ਼ਾਹੀ ਦੇ ਦਰਬਾਰ ਤੋਂ ਗੁਰਪ੍ਰੀਤ ਸ਼ਾਹ ਜੀ ਤੇ ਅੱਜ 11 11ਵੇਂ ਮਹੀਨੇ ਦੀ 12 ਤਰੀਕ ਨੂੰ ਪਿੰਡ ਇਬਨ ਕਲਾ ਵਿਖੇ ਜ਼ਿਲ੍ਹਾ ਅੰਮ੍ਰਿਤਸਰ ਇਹ ਬਾਬਾ ਬੁੱਢਣ ਸ਼ਾਹੀ ਦਾ ਮੇਲਾ ਬੜੀ ਧੁੰਮਤਾਂ ਨਾਲ ਮਨਾਇਆ ਜਾਂਦਾ ਹੈ ਇਹਨਾਂ ਦੇ ਸੰਬੰਧ ਵਿੱਚ ਲੋੜਵੰਦ ਪਰਿਵਾਰਾਂ ਦੇ ਵਿਆਹ ਕੀਤੇ ਜਾਂਦੇ ਨੇ ਤੇ ਬਾਬਾ ਬੁੱਢਣ ਸ਼ਾਹੀ ਜੋ ਕੁਝ ਕਰਾ ਰਹੇ ਨੇ ਕਰੇ ਕਰਾਵੇ ਆਪੇ ਆਪ ਮਨਸ ਕੇ ਕਿਸ ਨਹੀਂ ਹਾਤ ਸਭ ਕੁਝ ਸਾਈਂ ਦੀ ਆਪ ਕਰਾ ਰਹੇ ਨੇ ਬਾਬਾ ਬੁੱਢਣ ਸ਼ਾਹੀ ਤੇ ਮੈਂ ਸਾਰੀ ਸਿਕ ਸੰਗਤਾਂ ਦਾ ਧੰਨਵਾਦ ਕਰਦਾ ਹਾਂ ਮੀਡੀਆ ਦਾ ਵੀ ਧੰਨਵਾਦ ਕਰਦਾ ਹਾਂ ਔਰ ਜਿੰਨੇ ਮੇਰੇ ਵੀਰ ਭਰਾਵਾਂ ਨੇ ਮੇਰਾ ਸਹਿਯੋਗ ਦਿੱਤਾ ਨਾਲ ਇਸ ਆਪਣਾ ਸਹਿਯੋਗ ਦਿੱਤਾ ਕਾਰਜ ਵਾਸਤੇ ਵਾਹਿਗੁਰੂ ਬਾਬਾ ਬਟਲ ਸ਼ਾਹੀ ਉਹਨਾਂ ਦੀ ਚੜ੍ਹਦੀ ਕਲਾ ਕਰੇ ਬਾਬਾ ਗੁਰਦਤਾ ਜੀ ਰਹਿਮਤਾਂ ਰੱਖੇ ਦਾਤਾ ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਵਾਂਗਾ ਕਿ ਪਿਛਲੇ ਅਗਲੇ ਸਾਲ ਵੀ ਆਪਾਂ ਵੱਧ ਤੋਂ ਵੱਧ 11 12 ਜਿੰਨੇ ਵੀ ਹੋ ਸਕਣ ਤੇ ਆਪਾਂ ਬੜੀ ਧੁੰਮਤਾਂ ਦੇ ਨਾਲ ਬੱਚਿਆਂ ਦੇ ਵਿਆਹ ਕਰਾਂਗੇ ਸਮਾਨ ਵੀ ਚਲੋ ਜਿੰਨੀ ਲੋੜ ਬੰਦ ਆਪਾਂ ਜਿੰਨੀ ਹੱਸੀਅਤ ਦੇ ਹਿਸਾਬ ਨਾਲ ਦਿੱਤਾ ਜਾਂਦਾ ਏ ਵਾਹਿਗੁਰੂ ਦੀ ਕਿਰਪਾ ਨਾਲ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਗੇ ਵੀ ਅਸੀਂ ਇੱਸੇ ਤਰ੍ਹਾਂ ਸੇਵਾ ਕਰਦੇ ਰਹਿਾਂਗੇ ਸਭ ਤੋਂ ਪਹਿਲਾਂ ਧੰਨਵਾਦ ਹੈ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਬਦੌਲਤ ਤੇ ਗੁਰੂ ਨਾਨਕ ਸਾਹਿਬ ਜੀ ਦੀ ਮਹਾਨ ਕਿਰਪਾ ਰਾਮ ਸਦਕੇ ਅਨਸਾਰ ਸਾਈਂ ਬਾਬਾ ਬੁੱਢਣ ਸਾਹੀ ਦੇ ਇਹ ਜੋਤੀ ਸਰੂਪ ਜੋੜ ਮੇਲੇ ਨੂੰ ਸਮਰਪਿਤ ਹੈ ਗੁਰਪ੍ਰੀਤ ਸ਼ਾਹ ਪਰਵੇਟਾ ਜੀ ਔਰ ਇਹ ਸਾਡਾ ਸਾਰਾ ਸਹੁੰਤਾ ਪਰਿਵਾਰ ਸਾਰਾ ਸਹੁੰਤਾ ਪਰਿਵਾਰ ਹੀ ਨਹੀਂ ਸਾਰਾ ਨਗਰ ਨਾਲ ਚਾਹਦੇ ਆ ਔਰ ਦੇਸ਼-ਵਿਦੇਸ਼ਾਂ ਤੋਂ ਵੀਰ ਵੀ ਬਹੁਤ ਜੁੜੇ ਹੋਏ ਰਿਆ ਸੇਵਾ ਵਿੱਚ ਹਾਜ਼ਰ ਹੋ ਰਹੇ ਨੇ ਇਹ ਸਾਡਾ ਤੀਸਰਾ ਸਾਲਾਨਾ ਮੇਲਾ ਜੀ ਔਰ ਜਿਹਦੇ ਵਿੱਚ ਪਹਿਲਾਂ ਅਸੀਂ ਦੋ ਬੱਚਿਆਂ ਦੀ ਸਾਦੀ ਕੀਤੀ ਸੀ ਪਿਛਲੇ ਸਾਲ ਵੀ ਪੰਜ ਬੱਚਿਆਂ ਦੀਆਂ ਸਾਦੀਆਂ ਸੀ ਐਤਕੀ ਵੀ ਪੰਜ ਪੰਜ ਹੀ ਬੱਚਿਆਂ ਦੀਆਂ ਸਾਦੀਆਂ ਹੋ ਸਕੀਆਂ ਨੇ ਉਪਰਾਲਾ ਤੇ ਬਹੁਤ ਵੱਡਾ ਹੁੰਦਾ ਹੈ ਪਰ ਇਹ ਸੰਜੋਗ ਸੰਗਤਾਂ ਦਾ ਬਹੁਤ ਜ਼ਿਆਦਾ ਹੈ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹਦੇ ਘਰ ਵਿੱਚ ਆਪਾਂ ਬੈਠ ਕੇ ਇਹ ਕੰਮ ਲੈ ਰਹੇ ਹਾਂ ਔਰ ਸਾਰਾ ਤੁਹਾਡੇ ਮੀਡੀਆ ਵੀਰਾਂ ਦਾ ਵੀ ਬਹੁਤ ਮੀਡੀਆ ਵਾਲਿਆਂ ਦਾ ਵੀ ਬਹੁਤ ਧੰਨਵਾਦ ਆ ਜੀ ਜਿਨ੍ਹਾਂ ਨੇ ਇਹਨਾਂ ਸੰਯੋਗ ਦਿੱਤਾ ਔਰ ਸਾਰਿਆਂ ਦੇ ਨਾਲ ਮਿਲ ਕੇ ਆਪਾਂ ਸਾਰਿਆਂ ਨੂੰ ਮਿਲਦੇ ਪਏ ਆ ਇਹ ਬਹੁਤ ਵੱਡਾ ਉਪਰਾਲਾ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਜਿਹੜੇ ਕਿ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਹੋ ਜਾਣ ਅੱਜ ਦੇ ਸਮੇਂ ਵਿੱਚ ਘਰ ਦੀ ਰੋਟੀ ਪੂਰੀ ਮਸਾ ਹੁੰਦੀ ਹੈ ਤੇ ਗਰੀਬ ਪਰਿਵਾਰ ਤੇ ਬਹੁਤ ਜ਼ਿਆਦਾ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਉਹ ਰੋਟੀ ਪਕਾਉਣੇ ਵੀ ਬੜੀ ਮੁਸ਼ਕਲ ਹੋ ਜਾਂਦੀ ਹੈ ਤੇ ਇਹ ਅੱਜ ਸਾਰਿਆਂ ਦੇ ਸੰਯੋਗ ਦੇ ਨਾਲ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਗਿਆ ਜੀ ਟਰੈਲੂ ਜੀ ਆ ਤੁਹਾਡੇ ਸਾਹਮਣੇ ਆ ਜੀ ਕੋਈ ਬੈੱਡ ਬੱਚਿਆਂ ਦੇ ਵਾਸਤੇ ਬਸਤਰ ਨੇ ਕੋਈ ਇੱਕ ਨਾਲ ਸੈੱਟ ਨੇ ਕੰਬਲ ਨੇ ਇਹੋ ਜਿਹੀ ਚੀਜ਼ਾਂ ਨੇ ਤੋ ਘਰੇਲੂ ਸਮਾਨ ਬੇਟੀ ਦਾ ਉਹ ਸਾਰਾ ਉਹਨੂੰ ਦਿੱਤਾ ਗਿਆ ਹੈ ਉਹ ਇਹ ਸਾਰੀਆਂ ਸੰਗਤਾਂ ਨੇ ਦਿੱਤਾ ਹੈ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਚਲੋ ਬੱਚਿਆਂ ਦਾ ਆਪਣਾ ਘਰ ਘਾਟ ਵਿਦਾਨਨ ਕੋਈ ਹੋਰ ਸੋਹਰਾ ਪਰਿਵਾਰ ਹੀ ਨਾ ਕਹਿ ਸਕੇ ਕਿ ਤੂੰ ਪਿੱਛੋ ਲੈ ਕੇ ਕੁਝ ਨਹੀਂ ਆਈ ਇਹ ਦਾਨਪੂਰ ਜਿਹੜਾ ਹੈ ਇਹ ਤੁਹਾਡੇ ਵਰਗੇ ਵੀਰਾਂ ਨੇ ਸਾਰਿਆਂ ਨੇ ਕੀਤਾ ਹੈ ਅਸੀਂ ਤੁਹਾਡਾ ਵੀ ਸੰਜੋਗ ਕਰਦੇ ਹਾਂ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਵੀਰਾਂ ਦਾ ਸਭ ਤੋਂ ਜ਼ਿਆਦਾ ਕਿ ਜੋ ਬੱਚਿਆਂ ਆਇਆ ਨਹੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਆ ਅੱਜ ਆਪਣੇ ਸਾਰੇ ਦੇ ਵਿੱਚ ਦਰਸ਼ਨ ਕਰ ਰਹੇ ਨੇ ਤੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ